ਏਰੀਏ 'ਚ ਖੜ੍ਹੇ ਆ ਤੇ 25/5 ਨੂੰ ਆਪਾਂ ਇਹ ਜਿਹੜੀ ਮਸ਼ੀਨ ਸੀਗੀ ਕਿਰਨ ਨਾਲੇ ਨੂੰ ਸਾਫ਼ ਕਰਨ ਵਾਲੀ ਲਾਈ ਸੀਗੀ ਔਰ ਅੱਜ ਉਹ 4 ਤਰੀਕ ਹੋ ਗਈ ਹੈ, ਤਕਰੀਬਨ 9 ਦਿਨ ਹੋ ਗਏ ਲੱਗਿਆਂ ਨੂੰ। ਸੋ ਉਹਦੇ ਵਿੱਚ ਮੈਂ ਦੇਖ ਰਿਹਾ ਵੀ ਸਾਈਡਾਂ ਤੋਂ ਇਹ ਮਸ਼ੀਨ ਨੇ ਕਾਫੀ ਸਫਾਈ ਕੀਤੀ ਆ ਔਰ ਦੋਨੋਂ ਪਾਸੇ ਇਹ ਜਿਹੜਾ ਨਾਲਾ ਵਾ, ਕਿਰਨ ਨਾਲਾ, ਉਹ ਸਾਫ਼ ਹੋ ਰਿਹਾ ਔਰ ਇਹਦੇ ਨਾਲ ਕੀ ਹੋਏਗਾ ਵੀ ਜਿਹੜਾ ਬਰਸਾਤ ਦਾ ਪਾਣੀ ਆ ਉਹ ਆਰਾਮ ਨਾਲ ਨਿਕਲ ਸਕੂਗਾ ਤੇ ਆਲੇ ਦੁਆਲੇ ਜਿਹੜੀਆਂ ਫਸਲਾਂ ਨੇ ਉਹ ਬਚ ਜਾਣਗੀਆਂ। ਸੋ ਅੱਜ ਸਾਡਾ ਮਕਸਦ, ਸਾਰੇ ਸਾਥੀ ਇੱਥੇ ਖੜ੍ਹੇ ਨੇ, ਸਾਰੇ ਪਿੰਡ ਦੇ ਨੁਮਾਇੰਦੇ ਵੀ ਖੜ੍ਹੇ ਨੇ, ਮੇਨ ਮਕਸਦ ਇਹ ਸੀ ਆ ਕੇ ਵੇਖਣ ਦਾ ਵੀ ਆਇਆ ਇਹ ਮਸ਼ੀਨ ਦਾ ਕੰਮ ਕਿਵੇਂ ਚੱਲ ਰਿਹਾ। ਸੋ ਬਾਈ ਐਂਡ ਲਾਰਜ ਤੇ ਮੇਰੇ ਖਿਆਲ ਤਸੱਲੀ ਆ ਤੁਹਾਡੀ ਸਾਰਿਆਂ ਦੀ ਜੀ? ਕਿਉਂ ਜੀ, ਤਸੱਲੀ ਆ? ਸਿਰਫ ਫਰਕ ਇਹ ਨਜ਼ਰ ਆ ਰਿਹਾ, ਐਸਡੀਓ ਸਾਹਿਬ, ਐਸਡੀਓ ਸਾਹਿਬ, ਕੱਲ੍ਹ ਤਾਂ ਬੇਨਤੀ ਇਹ ਆ ਕਿ ਉੱਦਾਂ ਤੇ ਲੋਕੀ ਤੁਹਾਡੇ ਇਸ ਮਸ਼ੀਨ ਦੇ ਕੰਮ ਤੋਂ ਉਹਨਾਂ ਦੀ ਤਸੱਲੀ ਆ, ਪਰ ਬੇਸਿਕਲੀ ਹੈ ਕੀ ਆ ਵੀ ਕਿਰਨ ਨਾਲੇ ਦੀ ਚੌੜਾਈ ਜ਼ਿਆਦਾ ਹੋ ਗਈ ਆ ਹਾਂਜੀ, ਤੇ ਇੰਨੇ ਸਾਲ ਮਸ਼ੀਨ ਲੱਗੀ ਨਹੀਂ ਤੇ ਸਾਈਡਾਂ ਤੋਂ ਬਹੁਤ ਸੋਹਣੀਆਂ ਸਾਫ਼ ਹੋ ਰਹੀਆਂ ਨੇ। ਆਪਾਂ ਵੇਖ ਰਹੇ ਆ ਵੀ ਸੱਜੇ ਪਾਸੇ ਵਾਲੀ ਸਾਈਡ ਕਲੀਅਰ ਹੋ ਗਈ ਆ, ਇੱਧਰ ਤੋਂ ਮਸ਼ੀਨ ਆਊਗੀ, ਇਹ ਵੀ ਕਲੀਅਰ ਹੋ ਜਾਊਗੀ, ਪਰ ਜਿਹੜਾ ਵਿੱਚ ਆ ਉੱਥੇ ਮੁਸ਼ਕਲ ਆ ਰਹੀ ਆ। ਹਾਂਜੀ, ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਮੇਰੀ ਤੁਸੀਂ ਅਫਸਰਾਂ ਨਾਲ ਗੱਲ ਵੀ ਕਰਾ ਦਿਓ ਤੇ ਆਪਾਂ ਜਿਹੜੀ ਵੱਡੀ ਮਸ਼ੀਨ ਆ ਉਹਦਾ ਜ਼ਰੂਰ ਥੋੜ੍ਹਾ ਜਿਹਾ ਪ੍ਰਬੰਧ ਕਰੀਏ। ਇਹ ਚਲਾਈ ਚੱਲੋ ਮਸ਼ੀਨ, ਇਹ ਦੋਨੋਂ ਸਾਈਡਾਂ ਦਾ ਕੰਮ ਕਰਾਈ ਚੱਲੋ। ਉਸ ਤੋਂ ਬਾਅਦ ਨਾਲ ਕੋਸ਼ਿਸ਼ ਕਰਕੇ ਆਪਾਂ ਵੱਡੀ ਮਸ਼ੀਨ ਮੰਗਾ ਲਈਏ ਤੇ ਜਿਹੜੀ ਉਹਦੀ ਚੁੰਝ 70 ਫੁੱਟ ਦੇ ਕਰੀਬ ਬੂਮ ਹੋਏਗਾ, ਉਹਦੇ ਨਾਲ ਜਿਹੜਾ ਵਿੱਚੋਂ ਗੰਦ ਆ ਉਹ ਨਿਕਲ ਜੂਗਾ, ਫਿਰ ਇਹ ਬਿਲਕੁਲ ਇੱਕ ਨਹਿਰ ਦੀ ਸ਼ਕਲ ਬਣ ਜੂਗੀ। ਠੀਕ ਹੈ ਜੀ। ਸੋ ਮੈਂ ਕੋਸ਼ਿਸ਼ ਕਰੂੰਗਾ ਅੱਜ ਹੀ ਚੀਫ ਸਾਹਿਬ ਨਾਲ ਵੀ ਗੱਲ ਕਰਦੇ ਆ ਤੇ ਮੰਤਰੀ ਜੀ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਇਲਾਕਾ ਇਹ ਬੜਾ ਪਿਛੜਿਆ ਵਾ ਵਧੀਆ, ਔਰ ਕਿਸਾਨੀ ਵੀ ਇੱਥੇ ਉਨੀ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈਗੀ। ਸੋ ਇਸ ਕਰਕੇ ਜੇ ਨਾਲਾ ਚੰਗੀ ਤਰ੍ਹਾਂ ਸਾਫ਼ ਹੋ ਜੇ, ਇਹਦੀ ਪਾਣੀ ਵਧੀਆ ਚੱਲ ਪਵੇ, ਤੇ ਫੇਰ ਤੁਸੀਂ ਵੇਖ ਰਹੇ ਹੋ ਵੀ ਦੋਨੋਂ ਪਾਸੇ ਪੈਲੀਆਂ ਨੇ ਤੇ ਦੋਨੋਂ ਪਾਸੇ ਵਾਹੀ ਵੀ ਹੋ ਰਹੀ ਆ, ਫਸਲਾਂ ਵੀ ਲੱਗ ਰਹੀਆਂ ਨੇ, ਤੇ ਜੇ ਪਾਣੀ ਇਹ ਜੀਰ ਕੇ ਲੈ ਜਾਏ ਸਾਰਾ, ਤੇ ਫੇਰ ਮੈਂ ਸਮਝਦਾ ਵੀ ਨਿਸ਼ਾਨ ਵੀ ਆਹ ਜਿਹੜੀ ਫਸਲ ਆ ਉਹ ਵਧੀਆ ਹੋ ਜਾਊਗੀ। ਸੋ ਐਸਡੀਓ ਸਾਹਿਬ, ਤੁਸੀਂ ਵੀ ਗੱਲ ਕਰੋ, ਐਕਸੀਅਨ ਸਾਹਿਬ ਨੂੰ ਵੀ ਕਹੋ, ਬੇਨਤੀ ਕਰਨ ਵੀ ਉਹ ਸਾਨੂੰ ਭਾਵੇਂ ਕੁਝ ਦਿਨਾਂ ਲਈ ਮਿਲ ਜੇ, ਤੁਸੀਂ ਇਹਦੇ ਕੰਮ ਕਰਾਈ ਚੱਲੋ। ਆਹ ਜਿਹੜੀ ਮਸ਼ੀਨ ਆ ਦੋਨੋਂ ਸਾਈਡਾਂ ਤੇ ਲਾਓ। ਤੇ ਇਹ ਹੁਣ ਆਪਾਂ ਕਮਾਲਪੁਰ ਪੁਲ ਤੋਂ ਸ਼ੁਰੂ ਕੀਤੀ ਸੀ ਤੇ 2-2.5 ਕਿਲੋਮੀਟਰ ਪਹਿਲਾਂ ਪਿੱਛੇ ਨੂੰ ਗਈ ਸੀਗੀ। ਠੀਕ ਹੈ ਜੀ, ਏਦਾਂ ਹੀ ਆਇਆ ਜੀ। ਹਾਂਜੀ। ਕਿਲ੍ਹਾ ਤੱਕ ਚਲੇ ਗਈ ਸੀ। ਤੇ ਜਿਹੜਾ ਉਹਨੇ 2-2.5 ਕਿਲੋਮੀਟਰ ਦਾ ਕੰਮ ਕੀਤਾ, ਉਹਦੀ ਤਸੱਲੀ ਆ ਤੁਹਾਨੂੰ? ਜੇ ਨਹੀਂ ਤਸੱਲੀ ਤਾਂ ਵੀ ਦੱਸੋ। ਉਹ ਠੀਕ ਆ। ਤੇ ਹੁਣ ਉਸ ਤੋਂ ਬਾਅਦ ਪੁਲ ਤੋਂ ਅਗਲੇ ਪਾਸੇ ਹਰਦਰਸ਼ਨੀ ਵੱਲ ਆਪਾਂ ਚੱਲ ਪਏ ਆ। ਤੇ ਇਹ ਮੈਂ ਸਮਝਦਾ ਵੀ ਹੁਣ ਕਮਾਲਪੁਰ ਤੋਂ ਪੁਲ ਤੋਂ ਅੱਧ 'ਚ ਪਹੁੰਚ ਜਾਵਾਂਗੇ ਅੱਜ, ਕਿਉਂ ਜੀ? ਤੇ ਉਸ ਤੋਂ ਬਾਅਦ ਹਰਦਰਸ਼ਨੀ, ਹਰਦਰਸ਼ਨੀ ਤੋਂ ਬਾਅਦ ਅਲੂਣਾ, ਤੇ ਅਲੂਣੇ ਤੋਂ ਬਾਅਦ ਫਿਰ ਨਾਲ ਹੀ ਬਲੱਗਣ ਕਰ ਦੂਗੀ। ਹਾਂਜੀ, ਇਹ ਸਾਰਾ ਏਰੀਆ ਜਿਹੜਾ ਵਾ ਉਹ ਕਵਰ ਹੋ ਜਾਏਗਾ। ਔਰ ਖਾਸ ਕਰ ਜਿਹੜੀ ਉਹ ਲੂਣੇ ਵਾਲਾ ਪੁਲ ਆ ਕਾਹਲੋਂ ਸਾਹਿਬ, ਉੱਥੇ ਜ਼ਰੂਰ ਧਿਆਨ ਰੱਖਿਓ। ਮੈਨੂੰ ਯਾਦ ਆ, ਜਦੋਂ ਪਿਛਲੇ 1.5 ਸਾਲ ਪਹਿਲਾਂ ਬਰਸਾਤ ਆਈ ਸੀ ਤਾਂ ਪੁਲ ਹੀ ਚੋਕ ਕਰ ਗਿਆ ਸੀ ਤੇ ਪੁਲ ਦੇ ਉੱਪਰੋਂ ਦੀ ਪਾਣੀ ਚਲੇ ਗਿਆ ਸੀਗਾ। ਸੋ ਮੈਂ ਸਮਝਦਾ ਵੀ ਇਹ ਇਲਾਕਾ ਬੜੀ ਦੇਰ ਤੋਂ ਅਣਗੌਲਾ ਸੀਗਾ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਉਸ ਵਕਤ ਪੂਰੀ ਤਾਕਤ ਸੀਗੀਆਂ, ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਦਿੱਤਾ। ਸੋ ਅਸੀਂ ਇਹ ਨਾਲਾ ਜਿਹੜਾ ਜੀ ਪੂਰਾ ਸਾਫ਼ ਕਰਾਉਣਾ, ਅਖੀਰ ਤੱਕ ਵਧੀਆ ਕਰਾਉਣਾ ਔਰ ਓਨਾ ਚਿਰ ਤੱਕ ਮਸ਼ੀਨਾਂ ਐਸਡੀਓ ਸਾਹਿਬ ਇੱਥੇ ਰੱਖਣੀਆਂ ਨੇ ਜਿੰਨਾ ਚਿਰ ਤੱਕ ਪੂਰੀ ਸਫਾਈ ਨਹੀਂ ਹੁੰਦੀ, ਲੋਕਾਂ ਦੀ ਤਸੱਲੀ ਨਹੀਂ ਹੁੰਦੀ। ਔਰ ਜਿਹੜੀ ਵੱਡੀ ਮਸ਼ੀਨ ਦੀ ਆਪਾਂ ਮੰਗ ਕਰ ਲਵਾਂਗੇ ਜੀ, ਤੇ ਤੁਸੀਂ ਆਹ ਸਾਈਡਾਂ ਜਿਹੜੀਆਂ ਨੇ ਉਹਦੀਆਂ ਲਾਈ ਚੱਲੋ, ਉਸ ਵਕਤ ਵੱਡੀ ਮਸ਼ੀਨ ਆਊਗੀ। ਜਿੰਨੀ ਸਫਾਈ ਇਹ ਮਸ਼ੀਨਾਂ ਨੇ ਦੋਨੋਂ ਸਾਈਡਾਂ ਤੋਂ ਕੀਤੀ ਹੋਏਗੀ, ਉਹ ਫਿਰ ਇੱਕ ਦਿਨ ਲਾ ਕੇ ਤੇ ਵੱਡੀ ਮਸ਼ੀਨ ਜਿਹੜੀ ਆ ਉਹ ਕਰ ਦੇਗੀ। ਸਰਦਾਰ ਪ੍ਰੀਤਮ ਸਿੰਘ ਜੀ, ਇਹੀ ਤੁਹਾਡਾ ਗਿਲਾ ਨਾ ਵੀ ਇੱਕ ਵਿਚਲਾ ਹੋਣਾ ਚਾਹੀਦਾ। ਠੀਕ ਆ, ਦੇਖੋ, ਗੱਲ ਆ ਵੀ ਤੁਸੀਂ ਲੋਕ ਇੱਥੇ ਵਿਚਰਦੇ ਹੋ, ਲੋਕਾਂ ਦੇ ਮਸਲੇ ਨੇ, ਤੇ ਜੇ ਤੁਸੀਂ ਉਜਾਗਰ ਨਹੀਂ ਕਰੋਗੇ ਤਾਂ ਕੌਣ ਕਰੂਗਾ?
ਕਰੋੜਾਂ ਦਾ ਫਾਇਦਾ ਜੀ, ਕਰੋੜਾਂ ਦਾ।
ਹਾਂਜੀ।
ਹਜ਼ਾਰਾਂ ਦੇ ਕਰੋੜਾਂ ਦਾ ਫਾਇਦਾ।
ਕਰੋੜਾਂ ਦਾ ਫਾਇਦਾ।
ਨਹੀਂ ਹੋਇਆ ਜੀ ਕੰਮ ਨੂੰ ਅਜੇ ਤੱਕ।
ਹਾਂਜੀ।
ਫਾਇਦਾ।
ਅੱਛਾ।
ਕਰੋੜਾਂ ਦਾ ਨੁਕਸਾਨ ਹੈ ਜੀ ਇੱਥੇ। ਆਹ ਜਦੋਂ ਸਾਫ਼ ਹੋਗਾ, ਅਸੀਂ ਤੇ ਸਾਰਾ ਇਲਾਕਾ ਬਚ ਜਾਣਾ ਸਾਡਾ।
ਝੋਨਾ ਫਲ ਹੀ ਨਹੀਂ ਪੈਂਦਾ।
ਜਿਹੜਾ ਪਾਣੀ ਨਾ ਮਾੜਾ ਜੀ, ਜਿਹਦੇ ਦਾਣੇ 'ਚ ਪਾਣੀ ਪੈ ਜਾਂਦਾ ਨਾ, ਹਾਂ, ਹਾਂ। ਉਹਨੂੰ ਫਲ ਨਹੀਂ ਪੈਂਦਾ, ਦਾਣਾ ਚੌਲ ਨਹੀਂ ਪੈਣਾ।
ਨਹੀਂ, ਹੁਣ ਜਿੰਨੀ ਕੁ ਸਫਾਈ ਤੁਹਾਡੇ ਹਿਸਾਬ ਨਾਲ ਹੋ ਰਹੀ ਆ, ਇਹ ਤੁਹਾਡੀ ਤਸੱਲੀ ਆ?
ਮੈਂ ਕਿ ਹੋਈ ਨਹੀਂ, ਹੋਈ।
ਚਲੋ ਵਧੀਆ ਜੀ।
ਜਿੱਦਾਂ ਦੀ ਹੁਣ ਆਹ ਮਿੱਟੀ ਨਿਕਲ ਰਹੀ ਹੈ ਨਾ, ਏਦਾਂ ਦੀ ਤੇ ਹੁਣ ਹੈ ਤੇ ਉੱਥੇ ਦੀ ਉੱਥੇ ਹੀ ਹੈ।
ਹਾਂਜੀ, ਹਾਂਜੀ। ਠੀਕ ਹੈ ਜੀ।
ਇਹ ਪਾਣੀ ਹੁਣ ਸਗੋਂ, ਇਹ ਸਗੋਂ ਉੱਪਰੋਂ ਤੋਂ ਸਾਫ਼ ਹੋ ਗਿਆ, ਹੁਣ ਪਾਣੀ ਸਗੋਂ ਬਾਹਰ ਨਿਕਲਣਾ ਸਾਰਾ ਜੀ। ਹਾਂਜੀ। ਜਿੰਨਾ ਚਿਰ ਇਹਦੀ ਕੜ ਨਹੀਂ ਨਾ ਬਾਹਰ ਨਿਕਲਦੀ, ਓਨਾ ਚਿਰ ਇਹ ਪਾਣੀ ਨਹੀਂ।
ਠੀਕ ਹੈ। ਇਹ ਆਪਣਾ ਇੱਕ ਵਾਰੀ ਏਦਾਂ ਕਰਾਂਗੇ ਨਾ ਪਰਮ ਜੀ, ਪਹਿਲਾਂ ਦੋਨੋਂ ਸਾਈਡਾਂ ਤੇ ਕਰਾ ਲਓ, ਫਿਰ ਜਿੰਨੀਆਂ ਨਹੀਂ ਆਉਂਦੀ ਉਹ ਛੋਟੀ ਮਸ਼ੀਨ ਚਲਾਓ ਵਿੱਚ, ਤੇ ਵਿੱਚ ਵੀ ਚੱਲ ਜੇ ਥੋੜਾ ਬਹੁਤ, ਤੇ ਵੱਡੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਠੀਕ ਹੈ ਜੀ। ਆਹ, ਤੇ ਚਲੋ ਵਧੀਆ ਜੀ, ਪ੍ਰਮਾਤਮਾ ਕਿਰਪਾ ਕਰੇ। ਤੁਸੀਂ ਆਪ ਸਾਰੇ ਕੰਮ ਦੀ ਨਿਗਰਾਨੀ ਕਰੋ ਜੀ, ਤੇ ਗਾਹੇ ਬਗਾਹੇ ਚੱਕਰ ਮਾਰ ਜਿਆ ਕਰੋ। ਹਫ਼ਤੇ ਕੁ ਬਾਅਦ ਮੈਂ ਦੁਬਾਰਾ, ਇਹ ਹਰਦੋ ਚੰਨੀ ਕਦੋਂ ਤੱਕ ਪਹੁੰਚ ਜੂਗੀ ਜੀ?
3-4 ਦਿਨ ਲੱਗ
3-4 ਦਿਨ ਲੱਗ ਜਾਣਗੇ। ਠੀਕ ਆ, ਪਰ ਜਦੋਂ ਉੱਥੇ ਆਉਂਦੀ ਆ ਇੱਕ ਵਾਰੀ, ਫਿਰ ਉੱਥੇ ਵੀ ਚੱਕਰ ਮਾਰ ਲਵਾਂਗੇ ਤੇ ਸਾਰੇ ਬੰਦੇ ਸਹਿਯੋਗ ਦਿਓ ਜੀ। ਤੇ ਕਰਕੇ ਤੇ ਕਰੋ, ਤੁਹਾਡਾ ਆਪਣਾ ਕੰਮ ਹੈ। ਇੱਕ ਵਧੀਆ ਗੱਲ ਇਸ ਵਕਤ ਪੰਜਾਬ ਸਰਕਾਰ ਦੀ ਇਹ ਹੋਈ ਆ ਕਿ ਇਹ ਜਿਹੜੀ ਮਸ਼ੀਨਾਂ ਨੇ ਨਾ, ਇਹ ਠੇਕੇ ਤੇ ਨਹੀਂ ਹੈਗੀਆਂ। ਕਿਉਂ ਜੀ? ਇਹ ਮਸ਼ੀਨਾਂ ਸਰਕਾਰ ਦੀਆਂ ਆਪਣੀਆਂ ਨੇ ਤੇ ਸਰਕਾਰ ਡੀਜ਼ਲ ਪਵਾ ਕੇ ਕੰਮ ਕਰ ਰਹੀ ਆ। ਠੇਕੇਦਾਰ ਨੂੰ ਹੁੰਦਾ ਨਾ ਵੀ ਆਪਾਂ ਇੰਨਾ ਕੀ ਕਰਨਾ ਤੇ ਦੌੜ ਜਾਣਾ ਵਾ, ਉਹ ਨਹੀਂ ਗੱਲ। ਇਹ ਤੁਸੀਂ ਆਪਣੀ ਤਸੱਲੀ ਕਰਾਓ। ਜਦੋਂ ਤੁਹਾਡੀ ਤਸੱਲੀ ਪੂਰੀ ਹੋ ਜਾਏਗੀ, ਉਦੋਂ ਜਾਣਗੀਆਂ। ਸੋ ਇੱਕ ਵਾਰੀ ਫੇਰ ਭਗਵੰਤ ਮਾਨ ਜੀ ਦਾ ਔਰ ਖਾਸ ਕਰਕੇ ਜਿਹੜੇ ਸਾਡੇ ਵਾਟਰ ਰਿਸੋਰਸਿਸ ਮੰਤਰੀ ਨੇ ਵਰਿੰਦਰ ਗੋਇਲ ਜੀ, ਉਹਨਾਂ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਨੇ ਜ਼ਾਤੀ ਇੰਟਰਸਟ ਲੈ ਕੇ ਇਹ ਜਿਹੜਾ ਕੰਮ ਜਿਹੜਾ ਉਹ ਕਰਾ ਰਹੇ ਨੇ। ਤੇ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਦੁਬਾਰਾ ਇੱਥੇ ਚੱਕਰ ਮਾਰਦਾ ਰਹਾਂਗਾ ਔਰ ਇਹ ਨਾਲਾ ਜਿਹੜਾ ਕਿਰਨ ਨਾਲਾ, ਇਹ ਸਾਡੇ ਲਈ ਇੱਕ ਬੜੀ ਕਿਸਾਨਾਂ ਲਈ ਇੱਕ ਮੁਸ਼ਕਲ ਬਣੀ ਦੀ ਸੀ, ਜਿਹੜੀ ਅੱਜ ਮਾਨ ਸਰਕਾਰ ਨੇ ਹੱਥ ਪਾ ਕੇ ਇਹਨੂੰ ਸਫਾਈ ਦਾ ਕੰਮ ਸ਼ੁਰੂ ਕੀਤਾ। ਸੋ ਅਕਾਲ ਪੁਰਖ ਕਿਰਪਾ ਕਰੇ, ਇਹਦੀ ਅਗਲੀ ਲੜਾਈ ਇਹਨੂੰ ਖੁਦਾਈ ਦੀ ਤੇ ਸਿੱਧਿਆਂ ਕਰਨ ਦੀ ਆਪਾਂ ਲੜਨੀ ਆ। ਉਹ ਅੱਗੇ ਵੀ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਜਾਵਾਂਗੇ ਵੀ, ਤੇ ਮੁੱਖ ਮੰਤਰੀ ਸਾਹਿਬ ਸਾਡੇ ਬੜੇ ਸੰਵੇਦਨਸ਼ੀਲ ਨੇ ਇਹਨਾਂ ਗੱਲਾਂ ਲਈ, ਤੇ ਉਹ ਤਗੜੇ ਹੋ ਕੇ ਇਹਨੂੰ ਮਸਲਾ ਹੱਲ ਕਰਾਂਗੇ। ਠੀਕ ਹੈ ਜੀ। ਹਾਂਜੀ।
ਸਾਡੇ ਕੋਲ 13.5 ਕਨਾਲ ਥਾਂ ਵਾ, ਥੋੜ੍ਹਾ ਜਿਹਾ ਜਿੱਥੇ ਗੈਪ ਪੈਂਦਾ, ਲੂਣਾ ਗੈਪ ਪੈਂਦਾ।
ਹਾਂ, ਹਾਂ।
ਸਿੱਧਾ ਉੱਥੇ।
ਠੀਕ ਹੈ ਜੀ।
ਉਹਦੇ ਨਾ ਵੀ ਇਹ ਆਹ ਇੱਥੇ ਕਿਰਨ ਏਦਾਂ ਆਉਣੀ ਉੱਤੋਂ ਤੱਕ ਏਦਾਂ।
ਮੋੜ
ਤੇ ਵਿੱਚੋਂ 5.5, ਆਹ 5.5 ਕਨਾਲ ਥਾਂ ਸਾਰਾ, ਉੱਤੋਂ ਦੀ 3.5 ਕਨਾਲ ਥਾਂ ਵਾ।
ਉਹ ਕਰਾਉਣੀ ਆਪਾਂ।
ਅਸੀਂ ਕਰਾ
ਸਿੱਧੀ ਕਰਾਉਣੀ।
ਐਸਡੀਓ ਸਾਹਿਬ ਕਰਵਾ ਦਿਓ ਜੀ। ਇੱਕ ਮਿੰਟ।
ਇੱਕ ਜ਼ਰੂਰ ਆ।
ਐਸਡੀਓ ਸਾਹਿਬ, ਐਸਡੀਓ ਸਾਹਿਬ ਹੋ ਜਾਏਗੀ। ਲਓ ਜੀ, ਆਹ ਜਿਹੜੀ ਤੁਸੀਂ ਨਾਲ ਹੋ ਕੇ ਆਹ ਕਰੋ।
ਰਹਿੰਦੀ ਆ ਜਾਂਦੇ, ਸਾਨੂੰ ਕੋਈ ਇਤਰਾਜ਼ ਨਹੀਂ।
ਉੱਤੋਂ ਮਾੜਾ ਮੋਟੀ ਪੁਲੀ ਪਾਈ ਕੋਈ ਗਾਂਹ ਨਾ ਉਹ ਪੈਲੀ ਲੰਘਣ ਵਾਸਤੇ ਮਾੜੀ ਮੋਟੀ ਬਣਨੀ ਚਾਹੀਦੀ ਹੈ।
ਉਹ ਬਣਾ ਦੇਣਗੇ।
ਐਸਡੀਓ ਸਾਹਿਬ।
ਉਹ ਵੱਖਰੇ ਪੈਸੇ ਦੇ ਦਾਂਗੇ ਉਹਦੇ। ਪਹਿਲਾਂ ਤੁਸੀਂ ਸਫਾਈ ਕਰਾ ਲਓ, ਪੁਲੀ ਦਾ ਤੁਸੀਂ ਕਰ ਦਿਓ, ਤੁਹਾਨੂੰ ਕੋਈ ਨਾ ਕੋਈ ਪੈਸੇ ਉਹ ਚਲਾਓ।
ਤੁਹਾਨੂੰ ਅੱਜ ਹੀ ਵਿਖਾ ਦਿੰਦੇ
ਹਾਂ। ਹਾਂ, ਠੀਕ ਹੈ ਜੀ।
ਬਾਕੀ ਉਹ ਤਾਂ ਸਾਹਿਬ ਵੇਖੋ, ਮੈਂ ਤੁਹਾਡਾ ਧੰਨਵਾਦ ਕਰਨਾ ਇੱਕ ਵੀ ਜਦੋਂ ਤੁਸੀਂ ਸਾਡੇ ਪਿੰਡ ਪਹਿਲੇ ਦਿਨ ਆਏ ਸੀ ਨਾ, ਪਹਿਲੇ ਦਿਨ ਸਾਡੇ ਪਿੰਡ, ਤੁਸਾਂ ਮੇਰੇ ਨਾਲ ਇਹ ਵੀ ਵਾਅਦਾ ਕੀਤਾ ਸੀ, ਤੁਹਾਨੂੰ ਚੇਤਾ ਹੋਣਾ।
ਹਾਂ, ਮੈਨੂੰ ਯਾਦ ਆ, ਉੱਥੇ ਗੱਲ
ਤੁਸਾਂ ਕਿਹਾ ਸੀ ਵੀ ਜਿੱਦਣ ਸਾਡਾ ਮੰਤਰੀ ਬਣ ਗਿਆ, ਅਸੀਂ ਉਸੇ ਵੇਲੇ ਤੁਹਾਡੇ ਕੋਲ ਇੱਥੇ ਆਪਣੀ ਕਿਰਨ ਦੇ ਉੱਤੇ ਲਿਆ ਕੇ ਖਿਲਾਰਾਂਗੇ। ਤੁਹਾਡਾ ਧੰਨਵਾਦ ਆ, ਉਹ ਤੇ ਤੁਸੀਂ ਬਹੁਤ ਵਧੀਆ ਕਰ ਦਿੱਤਾ। ਉਹ ਜਿਹੜਾ ਤੁਸਾਂ ਸਾਡੇ ਨਾਲ ਵਾਅਦਾ ਕੀਤਾ, ਪੂਰਾ ਕਰ ਦਿੱਤਾ ਜੀ।
ਇਹ ਕਿਸੇ ਨੇ ਹੱਥ ਪਾਇਆ ਨਹੀਂ ਅਜੇ ਤੱਕ।
ਹਾਂਜੀ, ਤੇ ਅਸੀਂ ਇੰਨੇ ਚਿਰ ਦੇ ਅਸੀਂ ਅੱਗੇ ਪਹਿਲਾਂ ਤੋਂ ਇਹੋ ਹੀ ਗੱਲ ਕਰਦੇ ਹਾਂ ਕਿ ਕੋਈ ਨਾ ਕੋਈ ਸਾਡਾ ਕੋਈ ਆਵੇ ਤੇ ਸਾਨੂੰ ਇਹ ਸਾਡਾ ਕੋਈ ਹੱਲ ਕਰੇ। ਤੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਇੱਥੇ ਪਹਿਲਾਂ ਵੀ ਬਾਦਲ ਦੇ ਟਾਈਮ ਦੇ ਉੱਤੇ ਆਈਆਂ ਸੀ ਮਸ਼ੀਨਾਂ, ਤੇ ਮਸ਼ੀਨਾਂ 2 ਦਿਨ ਇੱਕ ਰਾਤ ਰਹਿ ਕੇ ਤੇ ਅਗਲੇ ਦਿਨ ਖਤਮ ਚੱਲ ਗਿਆ, ਰੁਪਈਆ ਵੀ ਖਤਮ ਹੋ ਗਿਆ।
113 ਕਰੋੜ ਚਮਿਆਰੀ ਪਿੰਡ ਵਾ।
ਹਾਂਜੀ।
ਉੱਥੋਂ ਬਾਦਲ ਸਾਹਿਬ ਨੇ ਉਦਘਾਟਨ ਕੀਤਾ ਸੀਗਾ ਵੀ ਇੰਨੇ ਰੁਪਈਆ ਜਿਹੜਾ ਆਇਆ ਇਹਦੇ ਵਾਸਤੇ, ਉਹ ਰੁਪਈਆ ਜਿਹੜਾ ਕਿਤੇ ਖੁਰਦ ਬੁਰਦ ਕਰਕੇ ਥੋੜ੍ਹਾ ਜਿਹਾ ਰੰਧਾਵੇ ਦਾ ਇਲਾਕਾ ਕਢਾਇਆ, ਬਾਕੀ ਮਾਲਵੇ ਚ ਲੈ ਗਏ ਹਨ।
ਬਾਕੀ ਸਾਰਾ ਮਸ਼ੀਨਾਂ ਚੁੱਕ ਕੇ ਲੈ ਗਏ ਇੱਥੋਂ।
ਕਿਉਂਕਿ ਮਾਝੇ ਨੂੰ ਸਾਨੂੰ ਸਮਝ ਹੈ, ਸਾਡੀ ਸਮਝ।
ਆਹ ਪਹਿਲਾ ਟਾਈਮ ਆ ਜਿਹੜਾ ਸਾਨੂੰ
ਤੁਹਾਡਾ ਦਲੇਰੀ ਭਰਿਆ ਕਦਮ ਆ ਜਿਹੜਾ ਸਾਡੇ ਸਾਹਮਣੇ ਆਇਆ ਵਾ।
ਇਹ ਅਕਾਲ ਪੁਰਖ ਕਰਨ ਵਾਲਾ ਜੀ, ਅਕਾਲ ਪੁਰਖ।
ਪਿੰਡ ਦੀ ਗਰਾਊਂਡ ਵੱਲੋਂ ਤੁਸੀਂ ਕਿਹਾ ਸੀ ਉਹ।
ਗਰਾਊਂਡ ਦਾ ਵੀ ਕਰਾਂਗੇ, ਬਲਗਰੇ ਦੀ ਕਰਦੇ ਹੋ, ਬਲਗਰੇ ਦੀ ਗਰਾਊਂਡ ਦੀ ਹੁਣੇ ਕਰਕੇ ਚੱਲੇ ਆ, ਬੀਡੀਓ ਸਾਹਿਬ ਆ ਰਹੇ ਨੇ ਜੀ, ਕਰਕੇ ਜਾਵਾਂਗੇ ਜੀ।
ਆਏ ਨੇ ਇੱਥੇ ਨੇ।
ਉਹ ਕਰਕੇ ਜਾਵਾਂਗੇ।
ਆਹ ਜਿਹੜਾ ਮੋੜ ਪੈਂਦਾ ਨਾ, ਇਹ ਮੋੜ ਥੋੜ੍ਹਾ ਡੂੰਘਾ ਹੋ ਜੇ ਨਾ।
ਕਰਵਾਓ ਜੀ ਕਾਹਲੋਂ ਸਾਹਿਬ, ਇਹ ਜਿੱਦਾਂ ਜਿੱਦਾਂ ਬੰਦੇ ਤੁਸੀਂ ਨਿਸ਼ਾਨ ਜੀ ਮਗਰ ਚੜੋ।
ਇਹ ਮੋੜ ਥੋੜ੍ਹਾ ਡੂੰਘਾ ਹੋ ਜੇ ਨਾ, ਜਿੱਥੋਂ ਮੋੜ ਪੈਂਦਾ ਉੱਥੇ ਡਾਬ ਲੱਗਦੀ ਆ। ਠੀਕ ਹੈ। ਜੇ ਮੋੜ ਡੂੰਘਾ ਹੋ ਜੇ ਨਾ, ਵੇਖਿਓ।
ਉਧਰੋਂ ਉਹਨੇ।